ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਤੋਂ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਤੇ ਅੱਜ ਆਪਾਂ ਸੋਚਿਆ ਜੀ ਛੋਟੀਆਂ-ਛੋਟੀਆਂ ਕਲਿੱਪਾਂ ਨੂੰ ਐਡਿਟ ਕਰਕੇ ਇੱਕ ਵਲੌਗ ਸ਼ੇਅਰ ਕਰ ਦਿੱਤਾ ਜਾਵੇ। ਜ਼ਿਆਦਾਤਰ ਹੁਣ ਮੈਂ ਵਲੌਗ ਹੈ ਜਿਹੜਾ ਉਹ ਨਹੀਂ ਬਣਾ ਪਾਉਂਦੀ, ਕਿਉਂਕਿ ਮੇਰਾ ਜਿਹੜਾ ਸੂਟਾਂ ਦਾ ਜ਼ਿਆਦਾ ਰੁਝਾਨ ਵਧਿਆ ਹੋਇਆ, ਬੁਟੀਕ ਦੇ ਗੇੜੇ ਤੇ ਕਾਰੀਗਰ ਦਾ ਕੰਮ ਸਾਰਾ ਇਹ ਚੀਜ਼ਾਂ ਦੇ ਵਿੱਚ ਵੱਧ ਧਿਆਨ ਹੈ ਮੇਰਾ। ਥੋੜ੍ਹਾ ਜਿਹਾ ਹੁਣ ਬਿਜ਼ੀ ਹੈ ਮੇਰਾ ਸ਼ਡਿਊਲ, ਸੋ ਤਾਂ ਹੀ ਹੁਣ ਵਲੌਗ ਵੀ ਕੰਟੀਨਿਊਸਲੀ ਨਹੀਂ ਆ ਰਹੇ। ਤੇ ਚਲੋ ਸੋਚਿਆ ਜੀ ਅੱਜ ਤੁਹਾਡੇ ਨਾਲ ਇੱਕ ਵਲੌਗ ਵੀ ਸ਼ੇਅਰ ਕਰ ਦਈਏ। ਇਹ ਜੀ ਜੈਸਮੀਨ ਦੀ ਕਾਰਾਗਰੀ ਦੇਖ ਲਓ। ਜੈਸਮੀਨ ਨੂੰ ਥੋੜ੍ਹਾ ਜਿਹਾ ਇਹਨਾਂ ਦਾ ਪੇਂਟਿੰਗ, ਡਰਾਇੰਗ, ਰੰਗੋਲੀ ਇਹਨਾਂ ਚੀਜ਼ਾਂ ਦਾ ਵੱਧ ਸ਼ੌਂਕ ਹੈ। ਮਤਲਬ ਪੂਰਾ ਦਿਨ ਇਹਦਾ ਆਹੀ ਕੰਮ ਚੱਲਦਾ ਹੈਗਾ। ਨੋਟਬੁੱਕਸ ਹੋਣਗੀਆਂ ਇਹਦੇ ਕੋਲ ਤਾਂ ਤਾਂ ਵੀ ਇਹ ਓਨਲੀ ਉਹਨਾਂ 'ਤੇ ਡਰਾਇੰਗ ਹੀ ਕਰ ਰਹੀ ਹੋਊਗੀ। ਤੇ ਲਓ ਜੀ ਪੂਰੇ ਹੱਥ ਪੈਰ ਗੰਦੇ ਕਰੀ ਬੈਠੀ ਹੈ, ਫਰਸ਼ ਦੇ ਉੱਪਰ ਰੰਗੋਲੀ ਬਣਾਈ ਹੈ ਕਲਰਫੁਲ ਚੌਕ ਦੇ ਨਾਲ। ਤੇ ਉਸ ਤੋਂ ਬਾਅਦ ਬੱਚਿਆਂ ਨੇ ਨਹਾ ਧੋ ਕੇ ਖਾਣਾ ਖਾਧਾ। ਇਹ ਸ਼ਾਮ ਦੀ ਵੀਡੀਓ ਹੈ ਜੀ। ਇਹ 2-3 ਦਿਨਾਂ ਦੇ ਮਤਲਬ ਵਲੌਗ ਹੁੰਦੇ, ਜਿਹੜੀਆਂ 2-3 ਦਿਨਾਂ ਦੀਆਂ ਛੋਟੀਆਂ-ਛੋਟੀਆਂ ਕਲਿੱਪਸ ਹੁੰਦੀਆਂ, ਉਹਨਾਂ ਨੂੰ ਮੈਂ ਐਡਿਟ ਕਰ ਦਿੰਦੀ ਹੁੰਦੀ ਉਸ ਤੋਂ ਬਾਅਦ। ਤੇ ਬਿਲਕੁਲ ਸ਼ਾਮ ਦਾ ਟਾਈਮ ਸੀ, I think ਇਹ ਉਸ ਦਿਨ ਦੀ ਵੀਡੀਓ ਹੈ ਜਿਸ ਦਿਨ ਬਾਰਿਸ਼ ਹੋਈ ਸੀਗੀ। ਇੱਕ ਦਿਨ ਪਹਿਲਾਂ ਬਾਰਿਸ਼ ਹੋਈ ਸੀ, ਮੌਸਮ ਠੰਡਾ ਸੀਗਾ। ਸੋ ਨਹੀਂ ਤਾਂ ਫਿਰ ਇਸ ਫਰਸ਼ ਦੇ ਉੱਪਰ ਬੈਠ ਕੇ ਤਾਂ ਇਸ ਤਰ੍ਹਾਂ ਨੰਗੇ ਪੈਰ ਕੋਈ ਕੰਮ ਹੁਣ ਤਾਂ ਹੁੰਦਾ ਹੀ ਨਹੀਂ, ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਤੇ ਮੈਂ ਇਹਨੂੰ ਲੜ ਵੀ ਰਹੀ ਸੀਗੀ ਕਿ ਇਹ ਪੈਰਾਂ ਦੇ ਨਾਲ ਕਲਰ ਲੱਗ ਕੇ ਅੰਦਰ ਕਮਰੇ 'ਚ ਜਾਊਗਾ, ਬਟ ਚਲੋ ਕੋਈ ਗੱਲ ਨਹੀਂ, ਮਾਰਨਿੰਗ ਆਪਾਂ ਸਾਰਾ ਵਾਸ਼ ਕਰ ਦੇਣਾ ਹੁੰਦਾ ਫਰਸ਼। ਤੇ ਲਓ ਜੀ ਆਪਾਂ ਦੂਸਰੇ ਦਿਨ ਬਣਾਈਆਂ ਚੌਮਿਨਸ ਬਣਾਏ ਆਪਾਂ, ਨੂਡਲਸ ਬੱਚਿਆਂ ਦੀ ਡਿਮਾਂਡ ਸੀਗੀ। ਜੈਸਮੀਨ ਤਾਂ ਖਾ ਹੀ ਨਹੀਂ ਸਕਦੀ, ਮੈਨੂੰ ਇਹ ਸੀਗਾ ਕਿ ਸਚਿਨ ਆਏਗਾ ਤੇ ਮੈਂ ਸਚਿਨ ਦੇ ਲਈ ਵੀ ਨੂਡਲਸ ਬਣਾ ਲੂੰਗੀ, ਪਰ ਸਚਿਨ ਲੇਟ ਹੋ ਗਿਆ ਫਿਰ ਆਉਂਦਾ ਆਉਂਦਾ। ਫਿਰ ਇਹ ਬੱਚਿਆਂ ਨੇ ਕਿਹਾ ਕਿ ਚਲੋ ਅੱਜ ਸਾਨੂੰ ਨੂਡਲਸ ਦੇ ਜਿਹੜੇ ਬਣਾ ਕੇ ਦਿਓ ਸਾਨੂੰ, ਰੋਲ ਹੁੰਦੇ ਆ ਜਿਹੜੇ ਆਪਾਂ ਰੋਲ ਜਿਵੇਂ ਮੈਦੇ ਦੇ ਰੋਲ ਵੀ ਬਣਾ ਲੈਂਦੇ, ਪਰ ਰੈਡੀਮੇਡ ਵੀ ਰੋਲ ਖਾਂਦੇ ਹਾਂ ਚੌਮਿਨ ਵਾਲੇ, ਪਰ ਮੈਦੇ ਦੇ ਨਹੀਂ, ਮੈਂ ਕਣਕ ਦੇ ਆਟੇ ਦੀ ਸਿੰਪਲ ਪਤਲੀ ਰੋਟੀ ਬਣਾ ਕੇ ਉਸ 'ਤੇ ਰੋਲ ਬਣਾਉਂਗੀ। ਜੈਸਮੀਨ ਤਾਂ ਇਹ ਖਾਊਗੀ ਨਹੀਂ, ਜੈਸਮੀਨ ਨੂੰ ਉਸ ਦੇ ਆਟੇ ਦਾ ਬਣਾ ਕੇ ਪਰੌਂਠਾ, ਰੋਟੀ ਜੋ ਵੀ, ਉਹਦੇ ਵਿੱਚ ਆਪਾਂ ਜਿਹੜਾ ਇਹ ਫਿਲ ਕਰਤਾ ਸੀ ਇਕੱਲਾ ਮਸਾਲਾ, ਚਾਉਮੀਨ ਨਹੀਂ ਪਾਈ ਕਿਉਂਕਿ ਇਹ ਮੈਦੇ ਦੀਆਂ ਬਣੀਆਂ ਹੁੰਦੀਆਂ। ਤੇ ਲਓ ਜੀ ਇੱਧਰ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਸੌਤੀ ਕਰ ਲਿਆ, ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਭੁੰਨਣਾ ਨਹੀਂ ਹੁੰਦਾ, ਥੋੜ੍ਹਾ ਕਰੰਚ ਰਵੇ। ਸਬਜ਼ੀਆਂ ਸੀਗੀਆਂ ਮੇਰੇ ਕੋਲ ਪਿਆਜ਼, ਸ਼ਿਮਲਾ ਮਿਰਚ, ਟਮਾਟਰ ਕੁਛ ਕੱਟ ਕੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਘਿਓ ਦੇ ਵਿੱਚ ਥੋੜ੍ਹਾ ਜਿਹਾ ਭੁੰਨ ਲਿਆ ਤੇ ਇਹਨਾਂ ਦਾ ਕਰੰਚ ਬਣਿਆ ਰਹੇ। ਨਮਕ ਆਪਾਂ ਐਡ ਨਹੀਂ ਕਰਾਂਗੇ ਕਿਉਂਕਿ ਨਮਕ ਨਾਲ ਇਹ ਬਿਲਕੁਲ ਗਲ ਜਾਣਗੇ। ਨਮਕ ਐਂਡ 'ਤੇ ਪਾਵਾਂਗੇ। ਤੇ ਇਹਦੇ ਵਿੱਚ ਆਪਾਂ ਜੀ ਹਲਦੀ, ਗਰਮ ਮਸਾਲਾ ਤੇ ਚਿੱਲੀ ਫਲੈਕਸ ਥੋੜ੍ਹੇ ਜਿਹੇ ਐਡ ਕਰ ਲਏ।
ਤੇ ਲਗਭਗ ਬਸ ਤਿਆਰ ਹੈ ਜੀ ਇਹ। ਜਦੋਂ ਕਦੇ ਬੱਚੇ ਖਾਣਾ ਖਾਂਦੇ ਆ, ਬੋਰ ਹੋ ਜਾਂਦੇ ਰੋਜ਼ ਸਬਜ਼ੀਆਂ ਖਾ ਕੇ, ਚਾਵਲ ਖਾ ਕੇ, ਤਾਂ ਕਦੇ ਕਦੇ ਐਵੇਂ ਦੀ ਚੀਜ਼ ਟਰਾਈ ਕਰਕੇ ਬੱਚਿਆਂ ਨੂੰ ਦਿਓ ਤੇ ਬੱਚਿਆਂ ਦਾ ਟੇਸਟ ਹੈ ਜਿਹੜਾ ਉਹ ਬਦਲ ਜਾਂਦਾ ਅਤੇ ਦੁਬਾਰਾ ਫਿਰ ਰੋਟੀ ਅੱਛੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਬੱਚਿਆਂ ਨੂੰ। ਤੇ ਲਓ ਜੀ, ਨੂਡਲਸ ਮੈਂ ਠੰਡੇ ਪਾਣੀ ਨਾਲ ਵਾਸ਼ ਕਰ ਲਈਆਂ ਸੀਗੀਆਂ। ਹੁਣ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰਤਾ। ਅੱਛਾ, ਇੱਕ ਹੱਥ ਦੇ ਨਾਲ ਕੈਮਰਾ ਫੜ ਕੇ ਇੱਕ ਹੱਥ ਦੇ ਨਾਲ ਕੰਮ ਕਰਨਾ ਨਾ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ। ਅੱਛਾ, ਮੇਰੇ ਕੋਲ ਕੈਮਰਾ ਸਟੈਂਡ ਨਾ ਹੈਗੇ ਸੀ ਮੇਰੇ ਕੋਲ, ਇਹ ਨਹੀਂ ਕਿ ਮੇਰੇ ਕੋਲ ਟਰਾਈਪੋਡਸ ਨਹੀਂ ਹੈ, ਮੇਰੇ ਕੋਲ ਸੀਗੇ, ਬਟ ਕਿਸੇ ਦਾ ਉੱਪਰਲਾ ਜਿਹੜਾ ਫੋਨ ਨੂੰ ਪਕੜ ਵਾਲਾ ਹੁੰਦਾ ਹੈਗਾ, ਉਹ ਪੋਰਸ਼ਨ ਖਰਾਬ ਹੋ ਗਿਆ, ਜਿੱਥੇ ਆਪਾਂ ਮੋਬਾਈਲ ਨੂੰ ਹੈਂਗ ਕਰਦੇ ਹਾਂ, ਕਿਸੇ ਦੇ ਸਕਰਿਊ ਟਾਈਟ ਕਰਨ ਵਾਲੇ ਨੇ। ਸੋ ਇਹ ਪ੍ਰੋਬਲਮਾਂ ਦੇ ਚੱਲਦੇ ਮੈਨੂੰ ਜਿਹੜਾ ਇਸ ਤਰ੍ਹਾਂ ਹੀ ਕੰਮ ਕਰਨਾ ਪੈਂਦਾ। ਅੱਛਾ ਜੀ, ਥੋੜ੍ਹਾ ਜਿਹਾ ਜਿਹੜਾ ਸੋਇਆ ਸੌਸ ਹੈ, ਆਪਾਂ ਨਾ ਇਹਨੂੰ ਫਰਾਈ ਕਰਨ ਵੇਲੇ ਜਦੋਂ ਮਸਾਲਾ ਭੁੰਨ ਰਹੇ ਸੀ ਉਦੋਂ ਵੀ ਐਡ ਕਰ ਸਕਦੇ ਸੀ, ਪਰ ਉਦੋਂ ਮੇਰੇ ਦਿਮਾਗ 'ਚੋਂ ਨਿਕਲ ਗਿਆ ਕਿ ਮੈਂ ਸੋਇਆ ਸੌਸ ਪਾਉਣਾ ਜਾਂ ਵਿਨੇਗਰ ਐਡ ਕਰ ਸਕਦੇ ਥੋੜ੍ਹਾ ਜਿਹਾ, ਅਤੇ ਫਿਰ ਮੇਰੇ ਬਾਅਦ 'ਚ ਯਾਦ ਆਇਆ ਤਾਂ ਮੈਂ ਇਹਨੂੰ ਇਸ ਤਰ੍ਹਾਂ ਉੱਪਰੋਂ ਵੀ ਆਪਾਂ ਪਾ ਸਕਦੇ, ਇਹਦੀ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ। ਪਰ ਜਦੋਂ ਆਪਾਂ ਸ਼ਿਮਲਾ ਮਿਰਚ ਪਿਆਜ਼ ਨੂੰ ਫਰਾਈ ਕਰ ਰਹੇ ਸੀ, ਉਸ ਟਾਈਮ 'ਤੇ ਵੀ ਆਪਾਂ ਥੋੜ੍ਹਾ ਜਿਹਾ 1/4 ਪਾਰਟ ਸਪੂਨ ਦਾ, ਜ਼ਿਆਦਾ ਨਹੀਂ, ਬਸ ਥੋੜ੍ਹੀ ਜਿਹੀ ਸੋਇਆ ਸੌਸ। ਅਤੇ ਲਓ ਜੀ, ਜਿਹੜੀਆਂ ਇਹ ਪਤਲੀਆਂ ਵਾਲੀਆਂ ਅਤੇ ਵੱਡੀਆਂ ਰੋਟੀਆਂ ਰੋਲ ਬਣਾਉਣ ਨੂੰ, ਇਹ ਮੈਂ ਬਣਾ ਕੇ ਰੱਖ ਲਈਆਂ ਪਤਲੀਆਂ ਪਤਲੀਆਂ। ਅਤੇ ਨਵਦੀਪ ਨੂੰ ਵਿੱਚ ਸਲਾਦ ਪਾ ਕੇ ਵੀ ਇਸ ਤਰ੍ਹਾਂ ਖੀਰੇ, ਟਮਾਟਰ ਅਤੇ ਕੁਛ ਕੈਚਅਪ। ਅੱਛਾ, ਤੰਦੂਰੀ ਸੌਸ ਪਈ ਹੋਈ ਹੈ ਮੇਰੇ ਕੋਲ, ਉਹਦਾ ਟੇਸਟ ਬਹੁਤ ਸੋਹਣਾ ਆਉਂਦਾ ਹੈਗਾ। ਆਪਾਂ ਤੰਦੂਰੀ ਸੌਸ ਨੂੰ ਜਿਵੇਂ ਗ੍ਰਿਲ ਕੀਤੇ ਹੋਏ ਪਨੀਰ ਦੇ ਨਾਲ, ਟਿੱਕੇ ਨਾਲ, ਪਨੀਰ ਟਿੱਕਾ, ਚਾਂਪ ਨਾਲ ਐਵੇਂ ਖਾ ਸਕਦੇ ਹਾਂ, ਪਰ ਉਹਦਾ ਟੇਸਟ ਮੈਂ ਇਹਦੇ ਵਿੱਚ ਐਡ ਕੀਤਾ ਟਮੈਟੋ ਕੈਚਅਪ ਦੇ ਨਾਲ ਵੀ ਬਹੁਤ ਵਧੀਆ ਨਿਕਲ ਕੇ ਆਉਂਦਾ। ਮੈਂ ਬ੍ਰੈਡ ਹੈ ਜਿਹੜੇ, ਬ੍ਰੈਡ ਦੇ ਉੱਪਰ ਵੀ ਟਮੈਟੋ ਕੈਚਅਪ ਅਤੇ ਤੰਦੂਰੀ ਸੌਸ ਨੂੰ ਮਿਕਸ ਕਰਕੇ ਲਗਾ ਕੇ ਬੱਚਿਆਂ ਨੂੰ ਦੇ ਦਿਆ। ਬੱਚਿਆਂ ਨੂੰ ਕੀ, ਨਵਦੀਪ ਨੂੰ ਦੇਈਦਾ, ਜੈਸਮੀਨ ਨੂੰ ਤਾਂ ਬ੍ਰੈਡ ਵਗੈਰਾ ਵੀ ਸਭ ਬੰਦ ਨੇ। ਅਤੇ ਲਓ ਜੀ, ਆਪਣੀ ਤੰਦੂਰੀ ਸੌਸ ਹੈ। ਅੱਛਾ, ਇਹ ਫਰਿੱਜ ਦੇ ਵਿੱਚੋਂ ਕੱਢੀ ਅਤੇ ਇਹ ਤਾਂ ਹੀ ਜ਼ਿਆਦਾ ਥੋੜ੍ਹੀ ਜਿਹੀ ਥਿੱਕ ਹੋਈ ਹੈ, ਮੈਲਟ ਨਹੀਂ ਹੋ ਰਹੀ ਹੈ। ਮਤਲਬ ਟਮੈਟੋ ਕੈਚਅਪ ਹੈ ਜਿਹੜੀ, ਉਹ ਰਨਿੰਗ ਕੰਸਲਟੈਂਸੀ 'ਚ ਹੁੰਦੀ ਹੈ ਅਤੇ ਇਹ ਵਾਲੀ ਹੈ ਜਿਹੜੀ, ਇਹ ਥੋੜ੍ਹੀ ਜਿਹੀ ਥਿੱਕ ਹੈ। ਅਤੇ ਲਓ ਜੀ, ਆਪਾਂ ਇਸ ਤਰ੍ਹਾਂ ਐਡ ਕਰਤੀ ਅਤੇ ਵਧੀਆ ਲੱਗਦਾ ਇਹ ਵੀ ਸਿੰਪਲ ਦਾ ਸਿੰਪਲ, ਬੱਚੇ ਰੋਟੀ ਵੀ ਵਧੀਆ ਖਾ ਲੈਂਦੇ, ਰੋਟੀ ਦੀ ਰੋਟੀ ਹੈ ਅਤੇ ਰੋਟੀ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਟੇਸਟ ਹੈ ਜਿਹੜਾ ਉਹ ਹਟ ਕੇ ਹੁੰਦਾ, ਜਿਹਦੇ ਵਿੱਚ ਇੱਕ ਚਾਈਨੀਜ਼ ਫਲੇਵਰ ਹੋ ਜਾਂਦਾ। ਅਤੇ ਲਓ ਜੀ, ਆਪਾਂ ਜਿਹੜਾ ਰੋਲ ਹੈ ਉਹ ਬਣਾ ਰਹੇ ਹਾਂ। ਅੱਛਾ, ਮੇਰੇ ਕੋਲੇ ਇਹ ਪਹਿਲਾਂ ਮੈਂ ਇਹਨੂੰ ਸਾਰਿਆਂ ਨੂੰ ਮਿਕਸ ਕਰਨਾ ਸੀਗਾ, ਪਰ ਤਵਾ ਗਰਮ ਹੋਣ ਕਰਕੇ ਟਾਈਮ ਥੋੜ੍ਹਾ ਸੀਗਾ, ਕਿਉਂਕਿ ਤਵਾ ਗਰਮ ਹੈ, ਦੂਸਰੀ ਚਪਾਤੀ ਵੀ ਬਣਾਉਣੀ ਹੈ, ਸੋ ਮੈਂ ਤਾਂ ਹੀ ਜਲਦੀ ਜਲਦੀ ਇਸ ਤਰ੍ਹਾਂ ਬਣਾ ਕੇ ਦੇ ਰਹੀ ਹਾਂ। ਅੱਛਾ ਜੀ, ਇਹ ਨੀਚੋਂ ਮੇਰੇ ਤੋਂ ਹਿਸਾਬ ਕਿਤਾਬ 'ਚ ਨਹੀਂ ਆ ਰਿਹਾ ਸੀਗਾ, ਇਸ ਦੀ ਪਾਕਟ ਬਣ ਜਾਂਦੀ ਹੁੰਦੀ ਹੈਗੀ, ਆਪਾਂ ਇਤਮਿਨਾਨ ਨਾਲ ਰੈਪ ਕਰੀਏ ਤਾਂ ਨੀਚੋਂ ਪਾਕਟ ਹੋ ਜਾਂਦੀ ਹੈ। ਅਤੇ ਅੱਛਾ, ਨਵਦੀਪ ਕਹਿ ਰਿਹਾ ਸੀਗਾ ਕਿ ਉਹਨੂੰ ਥੋੜ੍ਹੀਆਂ ਜਿਹੀਆਂ ਨੂਡਲਸ ਹੋਰ ਪਾ ਕੇ ਦਿਓ। ਅਤੇ ਲਓ ਜੀ, ਉਸ ਤੋਂ ਬਾਅਦ ਬੱਚਿਆਂ ਨੇ ਇੰਜੋਏ ਕੀਤੀ ਆਪਣੇ ਰੋਲ ਵਗੈਰਾ। ਫਿਰ ਆਪਾਂ ਇੱਧਰ ਆ ਗਏ ਜੀ ਜਲਜੀਰੇ 'ਤੇ, ਕਿਉਂਕਿ ਹੁਣ ਡਾਈਜੈਸਟ ਵੀ ਕਰਨਾ ਹੈਗਾ, ਹੈਵੀ ਫੂਡ ਹੋ ਗਿਆ ਸੀ ਥੋੜ੍ਹਾ, ਚਾਈਨੀਜ਼ ਫੂਡ ਹੋ ਗਿਆ ਸੀਗਾ, ਅਤੇ ਬੱਚਿਆਂ ਨੂੰ ਸੋਡੇ ਦੇ ਨਾਲ ਜਲਜੀਰਾ ਵੀ ਬਣਾ ਕੇ ਦਿੱਤਾ ਵੀ ਤਾਂ ਜੋ ਜਿਹੜਾ ਖਾਧਾ ਪੀਤਾ ਉਹ ਹਜ਼ਮ ਹੋ ਜੇ।
ਪੂਰਾ ਦਿਨ ਜਿਹੜਾ ਕਿਚਨ ਦਾ, ਅਗਰ ਮੈਂ ਕੋਈ ਬੰਦਾ ਹੋਵੇ ਨਾ ਕਿ ਪੂਰੀ ਵੀਡੀਓਜ਼ ਬਣਾਵੇ, ਮੈਂ ਜਦੋਂ ਬਾਹਰ ਜਾਂਦੀ ਹਾਂ, ਧੁੱਪ ਦੇ ਵਿੱਚ ਕੰਮ ਕਰਦੀ ਹਾਂ, ਮੈਂ ਸਿਰ ਦੇ ਉੱਪਰ <laughs> ਪੋਲੀਥੀਨ ਚੱਕ ਚੱਕ ਕੇ ਬੁਟੀਕ ਵਾਲੇ ਲਿਫਾਫੇ ਲੈ ਕੇ ਜਾਂਦੀ ਹਾਂ ਮੈਂ, ਮਤਲਬ ਧੁੱਪ ਸਾਰੇ ਆਪਾਂ ਮਿਹਨਤ ਕਰਦੇ ਹਾਂ, ਘਰੇ ਵੀ ਕੰਮ ਕਰਦੇ ਹਾਂ। ਪ੍ਰੋਪਰ ਅਗਰ ਕੋਈ ਪਰਸਨ ਹੋਵੇ ਨਾ ਕਿ ਜੋ ਸਾਥ ਦੇਵੇ, ਵੀਡੀਓਜ਼ ਬਣਾਵੇ, ਉਸਨੂੰ ਐਡਿਟ ਕਰਕੇ ਅਪਲੋਡ ਕਰੇ, ਤਾਂ ਇੰਨੀਆਂ ਵੀਡੀਓਜ਼ ਬਣ ਸਕਦੀਆਂ ਨਾ ਕਿ ਪੂਰਾ ਚੈਨਲ ਭਰ ਜਾਵੇ ਵੀਡੀਓਜ਼ ਦੇ ਨਾਲ। ਪਰ ਮੈਂ ਇਕੱਲੀ ਨੇ ਮੈਨੇਜ ਕਰਨਾ ਹੁੰਦਾ ਸਾਰਾ ਕੁਛ, ਸੋ ਕਈ ਵਾਰੀ ਮਨ ਹੀ ਨਹੀਂ ਕਰਦਾ ਵੀਡੀਓ ਬਣਾਉਣ ਲਈ। ਬਸ ਆਪਣਾ ਇਹ ਹੁੰਦਾ ਕਿ ਜਲਦੀ ਜਲਦੀ ਕੰਮ ਕਰਕੇ ਖਤਮ ਕਰ ਦਿਓ। ਬਹੁਤ ਸਾਰੇ ਕੰਮ ਹੈ ਜਿਹੜੇ ਕੈਮਰੇ ਤੋਂ ਸਾਈਡ 'ਤੇ ਹੁੰਦੇ ਨੇ, ਜੋ ਦਿਖਾਏ ਵੀ ਨਹੀਂ ਜਾਂਦੇ। ਅੱਛਾ ਜੀ, ਸਾਰਾ ਕੰਮ ਆਪਾਂ ਕਰਤਾ ਸੀ, ਰਾਤ ਦੀ ਰੋਟੀ ਪਾਣੀ ਬਣਾ ਲਿਆ ਸੀਗਾ। ਰਾਤ ਦੀ ਜਿਵੇਂ ਕਿ ਖਾਣੇ ਦੀ ਵੀਡੀਓ ਨਹੀਂ ਬਣੀ। ਉਸ ਤੋਂ ਬਾਅਦ ਸੌਣ ਦੇ ਟਾਈਮ ਸਲੈਬ ਸਾਫ਼ ਕਰਕੇ ਜਾ ਰਹੀ ਸੀਗੀ ਤੇ ਸੋਚਿਆ ਕਿ ਥੋੜ੍ਹੇ ਜਿਹੇ ਤੁਲਸੀ ਦੇ ਬੀਜ ਨੇ ਜੀ, ਇਹਨਾਂ ਨੂੰ ਆਪਾਂ ਚੀਆ ਸੀਡਸ ਬੋਲ ਦਿੰਦੇ ਹਾਂ। ਇਹ ਤੇ ਬਦਾਮ, ਡਰਾਈ ਫਰੂਟਸ ਬੱਚਿਆਂ ਦੇ ਲਈ ਰਾਤ ਨੂੰ ਮੈਂ ਭਿਉਂ ਕੇ ਰੱਖਦੀ ਹਾਂ। ਸਵੇਰੇ ਬੱਚੇ ਜਦੋਂ ਸਕੂਲੇ ਜਾਂਦੇ ਆ, ਦੁੱਧ ਦੇ ਨਾਲ ਡਰਾਈ ਫਰੂਟਸ ਖਾ ਕੇ ਜਾਂਦੇ ਆ ਤੇ ਜੈਸਮੀਨ ਥੋੜ੍ਹਾ ਜਿਹਾ ਜਿਵੇਂ ਇਹ ਤੁਲਸੀ ਵਾਲੇ ਬੀਜ ਤੇ ਗੂੰਦ ਕਤੀਰਾ, ਇਹਨਾਂ ਨੂੰ ਜ਼ਿਆਦਾ ਪੀਂਦੀ ਹੈਗੀ। ਜਿਵੇਂ ਦਹੀਂ 'ਚ ਵੀ ਇਹਨੂੰ ਆਦਤ ਹੈ ਥੋੜ੍ਹਾ ਜਿਹਾ ਇਹ ਚੀਜ਼ਾਂ ਪਾ ਕੇ ਖਾਣ ਪੀਣ ਦੀ। ਤੇ ਲਓ ਜੀ, ਨਾਲ ਨਾਲ ਬੱਚਿਆਂ ਦੀ ਆਪਾਂ ਵਾਟਰ ਬੋਟਲ ਹੈ, ਇਹਨੂੰ ਵੀ ਪਾਣੀ ਨਾਲ ਫਿਲ ਕਰ ਰਹੇ ਹਾਂ। ਠੰਡੇ ਪਾਣੀ ਦੀ ਬੋਟਲ ਕੱਢੀ ਹੈ ਫਰਿੱਜ 'ਚੋਂ ਤੇ ਆਪਾਂ ਭਰਦੇ ਹਾਂ ਬੋਤਲਾਂ ਬੱਚਿਆਂ ਦੀਆਂ। ਅੱਛਾ, ਬੱਚਿਆਂ ਨੂੰ ਜਦੋਂ ਸਵੇਰੇ ਥੋੜ੍ਹੇ ਜਿਹੇ ਸਕੂਲ ਜਲਦੀ ਹੈ ਹੁਣ ਲੱਗਦੇ ਤੇ ਬੱਚੇ ਥੋੜ੍ਹੇ ਜਿਹੇ ਉੱਠ ਕੇ ਕਾਹਲ ਕਰਦੇ ਤੇ ਸਾਰੇ ਕੰਮ ਹੈ ਜਿਹੜੇ ਖੁਦ ਕਰਕੇ ਦੇਣੇ ਪੈਂਦੇ ਆ ਨਿਆਣਿਆਂ ਦੇ। ਸੋ ਲਓ ਜੀ, ਬੱਚਿਆਂ ਨੂੰ ਸਕੂਲੇ ਭੇਜਣ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਆਪਾਂ ਮਲਾਈ ਸੀ ਇਕੱਠੀ ਹੋਈ ਪਈ ਕਈ ਦਿਨਾਂ ਦੀ ਤੇ ਉਹਨਾਂ ਦਾ ਘਿਓ ਬਣਾ ਲਈਏ ਤੇ ਇਸ ਤਰ੍ਹਾਂ ਆਪਾਂ ਬਣਾਇਆ ਮੱਖਣ। ਹੁਣ 2-3 ਦਿਨ ਬੱਚੇ ਮੱਖਣ ਖਾਣਗੇ, ਬਾਕੀ ਬਚੇ ਹੋਏ ਮੱਖਣ ਦਾ ਆਪਾਂ ਘਿਓ ਬਣਾ ਲਾਂਗੇ। ਮੇਰੀ ਆਦਤ ਹੈ ਕਿ ਮੈਂ ਦੁੱਧ ਤੋਂ ਹਮੇਸ਼ਾ ਕਰੀਮ ਉਤਾਰ ਕੇ ਉਹਦਾ ਘਰ ਦਾ ਫਰੈਸ਼ ਘਿਓ ਬਣਾਉਂਦੀ ਹਾਂ ਤੇ ਥੋੜ੍ਹੀ ਜਿਹੀ ਕਰੀਮ ਹੈ ਜਿਹੜੀ ਮੈਂ ਬਾਹਰੋਂ ਲੈ ਆਉਂਦੀ ਹੁੰਦੀ ਹਾਂ ਡਾਇਰੀ ਤੋਂ, ਵਧੀਆ ਜਿਵੇਂ ਦੁੱਧ ਵਾਲੀ ਡਾਇਰੀ ਤੋਂ, ਉਹ ਵਾਲੀ ਕਰੀਮ ਨੂੰ ਆਪਾਂ ਨਾਲ ਐਡ ਕਰਕੇ ਤੇ ਇਸ ਤਰ੍ਹਾਂ ਮੱਖਣ ਬਣਾ ਕੇ ਗਾਂ ਦੇ ਦੁੱਧ ਦਾ ਘਿਓ ਹੈ ਜਿਹੜਾ ਘਰੇ ਬਣਾ ਕੇ ਜੋੜ ਕੇ ਰੱਖਦੀ। ਮੇਰੀ ਆਦਤ ਹੈ, ਮੇਰੀ ਪਹਿਲੇ ਦਿਨ ਤੋਂ ਆਦਤ ਹੈ ਕਿ ਮੈਂ ਘਰ ਦਾ ਘਿਓ ਸਟੋਰ ਕਰਕੇ ਰੱਖਦੀ ਹਾਂ। ਮੇਰੇ ਕੋਲੇ ਹਮੇਸ਼ਾ 2 ਤੋਂ 3 ਕਿੱਲੋ ਘਿਓ ਜਿਹੜਾ ਘਰ ਦਾ ਉਹ ਮੌਜੂਦ ਹੁੰਦਾ। ਤੇ ਲਓ ਜੀ, ਬੱਚੇ ਸੁੱਤੇ ਪਏ ਸੀ, ਉਸ ਤੋਂ ਅਗਲੇ ਦਿਨ ਦੀ ਵੀਡੀਓ ਹੈ। ਬੱਚੇ ਸੁੱਤੇ ਪਏ, ਆਪਾਂ ਉਠਾਏ ਆ ਬੱਚੇ ਸਕੂਲੇ ਜਾਣ ਲਈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 2-3 ਦਿਨਾਂ ਦੀਆਂ, 4 ਦਿਨਾਂ ਦੀਆਂ, 5 ਦਿਨਾਂ ਦੀਆਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਕਲਿੱਪਸ ਹੁੰਦੀਆਂ। ਤੇ ਲਓ ਜੀ, ਇੱਧਰ ਆਪਾਂ ਆਲੂ ਉਬਾਲ ਰੱਖੇ ਆ। ਜੈਸਮੀਨ ਦਾ ਆਟਾ ਜਿਹੜਾ ਦਾਲਾਂ ਦਾ ਹੋਣ ਕਰਕੇ ਆਲੂ ਦੀ ਸਟਫਿੰਗ ਨਹੀਂ ਹੋਏਗੀ ਪਰੌਂਠੇ 'ਚ, ਸੋ ਆਟਾ ਜਿਹੜਾ ਦਾਲਾਂ ਵਾਲਾ ਸੀ ਆਪਾਂ ਉਹਦੇ ਵਿੱਚ ਹੀ ਆਲੂ ਮੈਸ਼ ਕਰਕੇ ਆਟਾ ਗੁੰਨ ਲਿਆ। ਸੋ ਜੈਸਮੀਨ ਦੇ ਵੀ ਆਲੂ ਦੇ ਪਰੌਂਠੇ ਬਣਨ ਜਾ ਰਹੇ। ਜਿਹੜਾ ਆਪਾਂ ਕੱਲ੍ਹ ਰਾਤ ਮੱਖਣ ਬਣਾਇਆ ਸੀ ਉਹਦਾ ਆਪਾਂ ਘਿਓ ਬਣਾ ਰਹੇ ਹਾਂ। ਅੱਜ ਬੱਚੇ ਆਲੂ ਦੇ ਪਰੌਂਠੇ ਨਾਲ ਮੱਖਣ ਵੀ ਖਾ ਲੈਣਗੇ ਤੇ ਆਪਣਾ ਘਿਓ ਵੀ ਬਣ ਜਾਣਾ। ਲਓ ਜੀ, ਇੱਧਰ ਆਪਾਂ ਘਿਓ ਵੀ ਬਣਨਾ ਰੱਖਤਾ, ਬੱਚਿਆਂ ਨੂੰ ਉਠਾਤਾ, ਉਹ ਨਹਾਉਣ ਚਲੇ ਗਏ ਆ ਤੇ ਮੈਂ ਨਾਲ ਉਹਨਾਂ ਨੂੰ ਅੱਜ ਟਿਫਨ 'ਚ ਵੀ ਪਰੌਂਠੇ ਤੇ ਮਾਰਨਿੰਗ ਨਾਸ਼ਤੇ ਵਿੱਚ ਵੀ ਆਲੂ ਦੇ ਪਰੌਂਠੇ ਬਣਾ ਕੇ ਦੇ ਰਹੀ ਹਾਂ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ, ਕਈ ਕਹਿਣ ਵਾਲੇ ਕਹਿ ਦਿੰਦੇ ਆ, ਬਟ ਉਹਨਾਂ 'ਤੇ ਮੈਂ ਜ਼ਿਕਰ ਨਹੀਂ ਕਰੂੰਗੀ। ਜੋ ਬੈਡ ਕਮੈਂਟਸ ਵਾਲੇ ਆ ਉਹਨਾਂ ਨੂੰ ਬਿਲਕੁਲ ਵੀ ਉਹਨਾਂ ਦਾ ਜ਼ਿਕਰ ਹੀ ਨਹੀਂ ਕਰਾਂਗੇ, ਕਿਉਂਕਿ ਉਹਨਾਂ ਦਾ ਕੰਮ ਹੀ ਬੋਲਣਾ ਹੈ, ਕੰਮ ਹੀ ਭੌਂਕਣਾ ਹੈ। ਸੋ ਉਹਨਾਂ ਨੂੰ ਨਹੀਂ ਪਤਾ, ਉਹ ਕਿਸੇ ਨੂੰ ਆ ਕੇ ਨਹੀਂ ਦੇਖਦੇ ਕਿ ਬੰਦਾ ਜ਼ਿੰਦਗੀ 'ਚ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸਿਰਫ ਉਹਨਾਂ ਨੇ ਆਪਣੇ ਦਿਮਾਗ ਦੀ ਥੋੜ ਕਰਕੇ ਓਨਾ ਕੁ ਕਮੈਂਟ ਕਰਨਾ ਹੁੰਦਾ। ਅਤੇ ਲਓ ਜੀ, ਇਹ ਜਿਹੜੇ ਆਪਾਂ ਰਾਤ ਭਿਉਂਤੇ ਸੀਗੇ ਤੁਲਸੀ ਦੇ ਬੀਜ, ਇਹ ਵੀ ਫੁੱਲ ਗਏ ਆ ਅਤੇ ਨਾਲ ਇਹਦੇ ਗੂੰਦ ਕਤੀਰਾ ਵੀ ਸਾਰਾ ਫੁੱਲ ਗਿਆ ਅਤੇ ਨਾਲ ਜੀ ਡਰਾਈ ਫਰੂਟ ਵੀ ਜਿਹੜੇ ਸਾਰੀ ਰਾਤ ਦੇ ਫੁੱਲੇ ਪਏ ਆ, ਮਤਲਬ ਪਾਣੀ ਦੇ ਵਿੱਚ ਆਪਾਂ ਸੋਕ ਕਰਕੇ ਰੱਖੇ ਸੀਗੇ ਅਤੇ ਖਾਣ ਲਈ ਰੈਡੀ ਹੈ। ਅਤੇ ਲਓ ਜੀ, ਘਿਓ ਬਣਾ ਕੇ ਮੈਂ ਉਤਾਰ ਦਿੱਤਾ, ਜੈਸਮੀਨ ਦਾ ਪਰੌਂਠਾ ਵੀ ਬਣਾਤਾ ਅਤੇ ਨਵਦੀਪ ਦੇ ਪਰੌਂਠੇ ਦੀ ਵਾਰੀ ਆ ਗਈ ਹੈ। ਜੈਸਮੀਨ ਦਾ ਪਰੌਂਠਾ ਮੈਂ ਪੈਕ ਕਰਤਾ ਟਿਫਨ ਵਿੱਚ, ਉਹ ਮੱਖਣ ਵੀ ਲੈ ਕੇ ਜਾਊ। ਹਾਲਾਂਕਿ ਮੱਖਣ ਨੇ ਸਕੂਲ ਵਿੱਚ ਜਾ ਕੇ ਘਿਓ ਹੀ ਬਣ ਜਾਣਾ ਕਿਉਂਕਿ ਗਰਮੀ ਜ਼ਿਆਦਾ ਹੈ। ਸੋ ਪਰ ਬੱਚੇ ਕਹਿੰਦੇ ਵੀ ਸਾਨੂੰ ਮੱਖਣ, ਜੈਸਮੀਨ ਦੀ ਜ਼ਿੱਦ ਕਰਕੇ ਮੈਂ ਪਾਤਾ, ਪਰ ਇਹਨੇ ਬਣ ਘਿਓ ਹੀ ਜਾਣਾ। ਲਓ ਜੀ, ਜੈਸਮੀਨ ਦਾ ਟਿਫਨ ਰੈਡੀ ਹੈ ਅਤੇ ਉਸ ਤੋਂ ਬਾਅਦ ਇਸ ਨੂੰ ਹਟਾ ਕੇ ਆਪਾਂ ਨਵਦੀਪ ਦਾ ਪਰੌਂਠਾ ਜਿਹੜਾ ਹੁਣ ਬਣਾਵਾਂਗੇ। ਅਤੇ ਆਪਾਂ ਆਪਣੇ ਆਲੂ ਦੀ ਸਟਫਿੰਗ ਜਿਹੜੀ ਅੱਡ ਕੱਢੀ ਹੋਈ ਸੀਗੀ, ਮੈਸ਼ ਕਰ ਲਿਆ ਇਸ ਤਰ੍ਹਾਂ। ਇਹਦੇ ਵਿੱਚ ਪਿਆਜ਼, ਜੋ ਵੀ ਮਸਾਲੇ ਬੇਸਿਕ ਜੇ ਪੈਂਦੇ ਆਪਾਂ ਸਾਰੇ ਉਹ ਐਡ ਕਰ ਲਏ ਆ। ਅਤੇ ਇਹ ਵੀ ਇੱਕ ਬੜਾ ਧਿਆਨ ਰੱਖਣਾ ਪੈਂਦਾ ਮੈਨੂੰ ਕਿ ਜੈਸਮੀਨ ਦਾ ਟਿਫਨ ਹੈ ਜਿਹੜਾ ਉਹ ਹਟਾਉਣਾ ਪੈਂਦਾ। ਹਰ ਚੀਜ਼ ਅਸੀਂ ਆਪਣਾ ਸ਼ੁਰੂ ਕਰਨ ਤੋਂ ਪਹਿਲਾਂ ਖਾਣਾ ਵਗੈਰਾ ਜੈਸਮੀਨ ਦੀਆਂ ਹਰ ਇੱਕ ਚੀਜ਼ ਨੂੰ ਸਾਈਡ 'ਤੇ ਕਰਨਾ ਪੈਂਦਾ। ਅਤੇ ਲਓ ਜੀ, ਇੱਧਰ ਪਰੌਂਠਾ ਬਣਾ ਤਾ ਮੈਂ ਜੋ ਨਵਦੀਪ ਘਰੇ ਖਾਏਗਾ, ਅਤੇ ਇਸ 'ਤੇ ਸਕੂਲ ਲਈ ਇੱਕ ਪਰੌਂਠਾ ਤਿਆਰ ਹੋ ਰਿਹਾ। ਅੱਛਾ, ਇਸ ਦੇ ਵਿੱਚ ਮੈਂ ਥੋੜ੍ਹੀ ਮਿਰਚ ਨਹੀਂ ਪਾਈ ਹੋਈ ਹੈ ਕਿਉਂਕਿ ਬੱਚੇ ਮਿਰਚ ਨਹੀਂ ਖਾਂਦੇ, ਪਸੰਦ ਨਹੀਂ ਕਰਦੇ ਆ ਜ਼ਿਆਦਾ ਮਿਰਚ ਵਾਲਾ। ਸਾਡੇ ਸਪਾਈਸੀ ਸਾਰੇ ਜਾਣੇ ਬਹੁਤ ਘੱਟ ਮਿਰਚ ਖਾਂਦੇ ਆ, ਸਪਾਈਸੀ ਫੂਡ ਪਸੰਦ ਨਹੀਂ ਕਰਦੇ। ਸੋ ਤਾਂ ਹੀ ਜੀ ਇਹ ਜਿਹੜਾ ਆਲੂ ਦਾ ਸਟਫਿੰਗ ਹੈ ਇਹ ਥੋੜ੍ਹੀ ਵਾਈਟ ਵਾਈਟ ਜਿਹੀ ਦਿਖ ਰਹੀ ਹੈ। ਕਲਰ ਤਾਂ ਨਹੀਂ ਕਿਉਂਕਿ ਮੈਂ ਹਲਦੀ ਵੀ ਨਹੀਂ ਪਾਉਂਦੀ ਆਲੂ ਦੀ ਸਟਫਿੰਗ ਵਿੱਚ, ਅਤੇ ਦੂਸਰਾ ਜੀ ਮੈਂ ਲਾਲ ਮਿਰਚ ਵੀ ਘੱਟ ਪਾਉਂਦੀ ਹਾਂ। ਅਤੇ ਲਓ ਜੀ, ਆਪਾਂ ਪਰੌਂਠਾ ਬਣਾਉਂਦੇ ਹੋਏ ਸਚਿਨ ਆ ਰਿਹਾ ਸੀ ਅੱਜ, ਕਿਉਂਕਿ ਸਚਿਨ ਦਾ ਕੱਲ੍ਹ ਆਉਣ ਦਾ ਪ੍ਰੋਗਰਾਮ ਸੀਗਾ, ਕੱਲ੍ਹ ਉਹ ਲੇਟ ਹੋ ਗਿਆ, ਸੋ ਅੱਜ ਆ ਰਿਹਾ। ਅਤੇ ਉਸ ਤੋਂ ਬਾਅਦ ਪੂਰਾ ਦਿਨ ਸਾਡੇ ਨਾਲ ਉਹਨੇ ਬਿਤਾਇਆ, ਰਾਤ ਵੀ ਲਾਈ, ਪਰ ਸਾਡੀ ਮਤਲਬ ਉਹਦੇ ਨਾਲ ਕੋਈ ਵੀਡੀਓ ਨਹੀਂ ਅਸੀਂ ਫਿਰ ਬਣਾ ਸਕੇ, ਕਿਉਂਕਿ ਜਦੋਂ ਉਹ ਆਉਂਦਾ ਨਾ ਤਾਂ ਸਾਡੇ ਕੋਲ ਟਾਈਮ ਹੀ ਇੰਨਾ ਥੋੜ੍ਹਾ ਹੁੰਦਾ ਕਿ ਅਸੀਂ ਉਹਦੇ ਨਾਲ ਗੱਲਾਂ ਬਾਤਾਂ, ਪੂਰੀ ਫੈਮਿਲੀ ਇਕੱਠੀ ਹੋ ਜਾਂਦੀ ਹੈ, ਨਾਨਾ, ਮਾਮਾ, ਮਾਮੀ, ਉਹਨਾਂ ਦੇ ਬੇਟੇ, ਮਾਮਾ ਜੀ ਦੇ ਸਾਰੇ ਇਕੱਠੇ ਹੋ ਜਾਂਦੇ, ਫਿਰ ਇੱਧਰ ਆ ਜਾਂਦੇ ਆ, ਤਾਂ ਫਿਰ ਇੰਨੀਆਂ ਮਤਲਬ ਗੱਲਾਂ ਦੇ ਵਿੱਚ ਅਸੀਂ ਖੁੱਭ ਜਾਂਦੇ ਹਾਂ ਕਿ ਟਾਈਮ ਥੋੜ੍ਹਾ ਹੁੰਦਾ ਅਤੇ ਵੀਡੀਓ ਲਈ ਬਸ ਟਾਈਮ ਹੀ ਨਹੀਂ ਮਿਲਦਾ। ਸੋਚਿਆ ਸੀਗਾ ਇਸ ਵਾਰ ਵੀਡੀਓ ਬਣਾਵਾਂਗੇ, ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਵੀ ਜਾ ਕੇ ਆਵਾਂਗੇ, ਪਰ ਉਹਦੇ ਕੋਲੇ ਹਫ਼ਤੇ ਕੁ ਲਈ ਉਹ ਆਇਆ ਸੀਗਾ ਅਤੇ ਟਾਈਮ ਥੋੜ੍ਹਾ ਹੋਣ ਕਰਕੇ ਉਹਨੇ ਕਿਹਾ ਕਿ ਦੀਵਾਲੀ 'ਤੇ ਆਪਾਂ ਦੁਬਾਰਾ ਫੇਰ ਆ ਰਹੇ ਹਾਂ, ਸੋ ਉਦੋਂ ਨੂੰ ਠੰਡ ਵੀ ਹੋ ਜਾਣੀ ਹੈ, ਬੱਚੇ ਵੀ ਕੰਫਰਟੇਬਲ ਰਹਿਣਗੇ ਆਪਣੇ ਨਾਲ, ਅਤੇ ਆਪਾਂ ਦੀਵਾਲੀ ਵੇਲੇ ਪ੍ਰੋਗਰਾਮ ਬਣਾਉਂਦੇ ਹਾਂ ਸਾਰੇ ਘੁੰਮਣ ਫਿਰਨ ਦਾ। ਅਤੇ ਲਓ ਜੀ, ਪਰੌਂਠਾ ਜਿਹੜਾ ਲਗਭਗ ਬਣ ਗਿਆ।
ਅੱਛਾ ਜੀ, ਹਰ ਇੱਕ ਦਾ ਪਰੌਂਠੇ ਬਣਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ। ਮੇਰਾ ਥੋੜ੍ਹੀ ਜ਼ਿਆਦਾ ਸਟਫਿੰਗ ਵਾਲਾ ਤਰੀਕਾ ਇਹ ਬਣਾਉਣ ਦਾ। ਅੱਛਾ, ਹੁਣ ਆਪਾਂ ਜੀ ਸਾਰਾ ਕੰਮ ਕਰ ਲਿਆ ਸੀਗਾ। ਨੈਕਸਟ ਮਾਰਨਿੰਗ ਬੱਚਿਆਂ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ। ਸਚਿਨ ਹੈ ਗੱਡੀ ਚਲਾ ਰਿਹਾ ਤੇ ਨਵਦੀਪ ਨੂੰ ਬਸ ਉਹੀ ਪ੍ਰੋਬਲਮ, ਗੱਡੀ 'ਚ ਬੈਠਣ ਸਾਰ ਘੇਰ ਚੜ੍ਹ ਰਹੀ ਹੈ, ਉਲਟੀ ਦੀ ਤਰ੍ਹਾਂ ਫੀਲ ਹੋ ਰਿਹਾ। ਤੇ ਅਸੀਂ ਹਸਪੀਟਲ ਦਿੱਲੀ ਹਾਰਟ ਵਾਲੇ ਦੇ ਜਾ ਰਹੇ ਸੀਗੇ। ਸੱਚੂ ਸਾਡੇ ਨਾਲ ਸੀਗਾ। ਜਦੋਂ ਮੰਨ ਲਓ ਵੀ ਆਪਦਾ ਕੋਈ ਭੈਣ ਭਰਾ ਜਾਂ ਇਸ ਤਰ੍ਹਾਂ ਕੋਈ ਹੈਲਪ ਕਰਦਾ ਨਾ ਵੀ ਆਪਾਂ ਨੂੰ ਗੱਡੀ 'ਤੇ ਲੈ ਕੇ ਜਾਂਦਾ, ਮੈਨੂੰ ਉਦੋਂ ਬਹੁਤ ਜ਼ਿਆਦਾ ਕੰਫਰਟੇਬਲ ਲੱਗਦਾ, ਕਿਉਂਕਿ ਬੱਸਾਂ 'ਤੇ ਮੈਂ ਦੋਨੋਂ ਬੱਚੇ ਲੈ ਕੇ ਜਾਂਦੀ ਹਾਂ ਨਾ, ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਬਾਜ਼ਾਰ ਦੇ ਵਿੱਚੋਂ, ਭੀੜ ਦੇ ਵਿੱਚੋਂ ਨਿਆਣਿਆਂ ਨੂੰ ਲੈ ਕੇ ਰੋਡ ਕ੍ਰੋਸ ਕਰਨੀ, ਉਹਨਾਂ ਨੂੰ ਇੱਕ ਹਸਪੀਟਲ ਤੋਂ ਫਿਰ ਹੋਰ ਜਗ੍ਹਾ 'ਤੇ ਲੈ ਕੇ ਜਾਣਾ, ਫਿਰ ਹੋਰ ਜਗ੍ਹਾ ਤੋਂ ਹੋਰ ਜਗ੍ਹਾ 'ਤੇ ਲੈ ਕੇ ਜਾਣਾ, ਬੱਚਿਆਂ ਨਾਲ ਗਰਮੀ ਦੇ ਵਿੱਚ, ਖਾਸ ਕਰਕੇ ਗਰਮੀ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਤੇ ਮੈਨੂੰ ਬੜਾ ਹੀ ਵਧੀਆ ਲੱਗ ਰਿਹਾ ਸੀਗਾ ਕਿ ਚਲੋ ਅਸੀਂ ਅੱਜ ਘਰੋਂ ਹੀ ਰੈਡੀ ਹੋ ਕੇ ਸਚਿਨ ਦੇ ਨਾਲ ਜਾ ਰਹੇ ਹਾਂ ਹਸਪੀਟਲ। ਤੇ ਮਾਸੀ ਵੀ ਨਾਲ ਸੀਗੇ, ਬੈਠੇ ਆਪਸ 'ਚ ਗੱਲਾਂ ਕਰ ਰਹੇ ਸੀਗੇ। ਬਸ ਇੱਥੇ ਮੈਨੂੰ ਥੋੜ੍ਹਾ ਜਿਹਾ, ਮੈਂ ਵੀਡੀਓ ਬਣਾ ਰਹੀ ਸੀਗੀ ਆਪਣੇ ਐਜ਼ ਏ ਵਲੌਗ ਟਾਈਪ, ਤੇ ਸਚਿਨ ਦੀ ਵੀ ਵੀਡੀਓ ਬਣ ਗਈ, ਨਹੀਂ ਤਾਂ ਸਚਿਨ ਦੀ ਵੀ ਕੋਈ ਵੀਡੀਓ ਨਹੀਂ ਬਣਨੀ ਸੀਗੀ। ਤੇ ਲਓ ਜੀ, ਨਵੂ ਚੱਲਿਆ, ਗੱਡੀ ਅਸੀਂ ਲਾਤੀ ਇੱਥੇ ਪਾਰਕਿੰਗ 'ਚ, ਨਵੀ ਚੱਲਿਆ ਹਸਪੀਟਲ। ਉਸ ਤੋਂ ਬਾਅਦ ਨਵਦੀਪ ਦੇ ਕਾਫੀ ਜ਼ਿਆਦਾ ਟੈਸਟ ਬੋਲੇ ਡਾਕਟਰ ਨੇ ਲਿਖੇ ਆ, ਐਂਡੋਸਕੋਪੀ ਤੱਕ ਲਿਖਿਆ, ਹੋਰ ਵੀ TTG ਲਿਖਿਆ, ਦੁੱਧ ਤੋਂ ਐਲਰਜੀ ਦਾ ਟੈਸਟ ਲਿਖਿਆ, TTG test ਲਿਖਿਆ ਬਾਬਾ।